ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨਾਂ ਦਾ ਸੋਸ਼ਲ ਮੀਡੀਆ ਦੇ ਹਰੇਕ ਪਲੇਟਫਾਰਮ ਦੇ ਉੱਤੇ ਇੱਕ ਵਿਵਾਦ ਚੱਲ ਰਿਹਾ ਵਾ, ਜਿਸ ਵਿਵਾਦ ਨੂੰ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਮੈਂ ਨਾਲ ਫੋਟੋ ਵੀ ਲਾਈ ਆ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਅੱਜ ਆਪਾਂ ਕਿਸ ਮੁੱਦੇ ਦੇ ਉੱਤੇ ਜਿਹੜੀ ਆ ਉਹ ਵਿਚਾਰ ਚਰਚਾ ਕਰਨੀ ਆ। ਵੈਸੇ ਤੇ ਅਸੀਂ ਬੋਲਣਾ ਨਹੀਂ ਸੀ ਚਾਹੁੰਦੇ, ਕਿਉਂਕਿ ਪਹਿਲਾਂ ਬਹੁਤ ਵਿਸਥਾਰ ਦੇ ਨਾਲ ਬਹੁਤ ਸੁਹਿਰਦ ਜਿਹੜੇ ਗੁਰਮਤ ਨੂੰ ਜਾਣਨ ਵਾਲੇ ਆ, ਉਹਨਾਂ ਨੇ ਇਸ ਵਿਵਾਦ ਦੇ ਉੱਤੇ ਜਿਹੜੇ ਆਪਣੇ ਵਿਚਾਰ ਆ ਉਹ ਸੰਗਤ ਦੇ ਸਾਹਮਣੇ ਪੇਸ਼ ਕੀਤੇ ਆ। ਪਰ ਅੱਜ ਬੋਲਣਾ ਤਾਂ ਪੈ ਗਿਆ ਕਿ ਅੱਜ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਫੇਸਬੁੱਕ ਖਾਤੇ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਦਾ ਸ਼ਬਦ ਜਿਹੜਾ ਵਾ ਉਹ ਲਿਖ ਕੇ ਦੁਬਾਰਾ ਪੋਸਟ ਕੀਤਾ। ਇਹ ਤਾਂ ਕਿਹਾ ਗਿਆ ਕਿਉਂਕਿ ਜਦੋਂ ਇਹਨਾਂ ਨੇ ਪਹਿਲੀ ਪੋਸਟ ਪਾਈ ਸੀਗੀ ਬਈ ਮੈਂ ਆਪਣੇ ਘੋੜੇ ਵਾਸਤੇ ਅੰਤਮ ਅਰਦਾਸ ਕਰਵਾਉਣਾ ਚਾਹੁੰਦਾ ਤੇ ਅਖੰਡ ਪਾਠ ਕਰਵਾਉਣਾ ਚਾਹੁੰਦਾ ਵਾਂ, ਤੇ ਥੱਲੇ ਜਿਹੜੇ ਕਮੈਂਟ ਸੀਗੇ ਉਹ ਕੁਛ ਜਿਹੜੇ ਗੁਰੂ ਦੀ ਮੱਤ ਦੇ ਧਾਰਨੀ ਉਹਨਾਂ ਨੇ ਕੀਤੇ ਸੀ ਵੀ ਇਦਾਂ ਨਹੀਂ ਕਰਨਾ ਚਾਹੀਦਾ ਬਈ ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ, ਜਾਨਵਰਾਂ ਵਾਸਤੇ ਇਹ ਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਹੀਂ ਰਚੀ। ਇਹ ਤੇ ਕੇਵਲ ਤੇ ਕੇਵਲ ਮਨੁੱਖ ਮਾਤਰ ਨੂੰ ਸਮਝਾਉਣ ਵਾਸਤੇ, ਸਿੱਧੇ ਰਸਤੇ ਪਾਉਣ ਵਾਸਤੇ, ਸਚਿਆਰਾ ਬਣਾਉਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੀ ਗੁਰਬਾਣੀ ਆ ਉਹ ਸਾਨੂੰ ਦਿੱਤੀ ਆ। ਇਹ ਗੱਲ ਸੱਚ ਵੀ ਆ, ਕਿਉਂਕਿ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹਦੇ ਆ ਨਾ ਤੇ ਸਾਨੂੰ ਪਤਾ ਲੱਗ ਜਾਂਦਾ। ਜਪਜੀ ਸਾਹਿਬ ਦੇ ਵਿੱਚ ਹੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੱਸਦੇ, ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਵੀ ਸੱਚਾ ਕਿਵੇਂ ਹੋਇਆ ਜਾ ਸਕਦਾ ਵਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਚਿਆਰਾ ਬਣਾਉਣ ਦੀ ਖਾਤਰ ਦੱਸਿਆ ਵੀ ਉਹਦੇ ਹੁਕਮ ਦੇ ਵਿੱਚ ਤੁਹਾਨੂੰ ਰਹਿਣਾ ਪੈਣਾ ਵਾ, ਉਸ ਪਰਿਪੂਰਨ ਪਰਮਾਤਮਾ ਦੇ ਗੁਣ ਜਿਹੜੇ ਆ ਉਹ ਤੁਹਾਨੂੰ ਧਾਰਨ ਕਰਨੇ ਪੈਣੇ ਆ, ਪਰਮਾਤਮਾ ਦੀ ਦੱਸੀ ਹੋਈ ਮਰਿਆਦਾ ਦੇ ਵਿੱਚ ਜਿਹੜਾ ਵਾ ਉਹ ਤੁਹਾਨੂੰ ਆਉਣਾ ਪੈਣਾ ਵਾ। ਤੇ ਕਈਆਂ ਨੇ ਥੱਲੇ ਜਿਹੜੇ ਕਮੈਂਟ ਕੀਤੇ ਵੀ ਕੋਈ ਗੱਲ ਨਹੀਂ ਜੇ ਘੋੜਾ ਮਰ ਗਿਆ ਵਾ ਤੇ ਉਹ ਆਪਣੇ ਘੋੜੇ ਦੀ ਅੰਤਮ ਅਰਦਾਸ ਦੇ ਵਿੱਚ ਉਹ ਅਖੰਡ ਪਾਠ ਕਰਵਾਉਣਾ ਚਾਹੁੰਦੇ ਆ, ਬਾਣੀ ਪੜ੍ਹੀ ਜਾਊਗੀ, ਉਹਦੇ ਵਿੱਚ ਕੀ ਹਰਜ ਆ। ਉਹਦੇ ਵਿੱਚ ਉਦਾਹਰਨਾਂ ਦਿੱਤੀਆਂ ਗਈਆਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਘੋੜਿਆਂ ਨਾਲ ਬੜਾ ਪਿਆਰ ਕਰਦੇ ਸੀਗੇ, ਉਸ ਤੋਂ ਬਾਅਦ ਗੁਰੂ ਕੇ ਸਿੱਖ ਬੜੇ ਘੋੜਿਆਂ ਨਾਲ ਪਿਆਰ ਕਰਦੇ ਸੀ। ਉਦਾਹਰਨਾਂ ਦਿੱਤੀਆਂ ਗਈਆਂ ਬਈ ਘੋੜਿਆਂ ਨੇ ਸਾਡਾ ਜੰਗਾਂ ਯੁੱਧਾਂ ਦੇ ਵਿੱਚ ਸਾਥ ਨਿਭਾਇਆ ਵਾ, ਇਹ ਗੱਲ ਸੱਚ ਆ, ਉਹ ਸਮਾਂ ਸੀਗਾ। ਇਹ ਵੀ ਗੱਲ ਸੱਚ ਆ, ਇਤਿਹਾਸ ਦੇ ਵਿੱਚੋਂ ਮਿਲ ਜਾਂਦਾ ਵੀ ਘੋੜਿਆਂ ਦਾ ਸੰਸਕਾਰ ਵੀ ਕੀਤਾ ਜਾਂਦਾ ਰਿਹਾ। ਪਰ ਇਹ ਨਹੀਂ ਕਿਤੇ ਵੀ ਹੋਇਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਘੋੜੇ ਦਾ ਸੰਸਕਾਰ ਕਰਕੇ ਫਿਰ ਸਪੈਸ਼ਲ ਤੌਰ ਤੇ ਜਿਹੜਾ ਇੱਕ ਪ੍ਰੋਗਰਾਮ ਵੀ ਰੱਖਿਆ ਵੀ ਤੁਸੀਂ ਆਓ ਸਾਰੇ, ਅੱਜ ਘੋੜੇ ਦੀ ਅੰਤਮ ਅਰਦਾਸ ਹੋਣੀ ਆ। ਐਦਾਂ ਦਾ ਸਾਨੂੰ ਇਤਿਹਾਸ ਦੇ ਵਿੱਚੋਂ ਕਿਤੇ ਪੜ੍ਹਨ ਵਾਸਤੇ ਨਹੀਂ ਮਿਲ ਜਾਂਦਾ। ਤੇ ਜਿਹੜੀ ਅੱਜ ਇਹਨਾਂ ਨੇ ਪੋਸਟ ਪਾਈ ਆ ਜਿਹਦੇ ਵਿੱਚ ਇਹ ਸਾਬਤ ਕਰਨਾ ਚਾਹੁੰਦੇ ਆ ਬਈ ਜਿਹੜਾ ਮੈਂ ਕੰਮ ਕਰ ਰਿਹਾ ਵਾਂ ਉਹ ਮੈਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਅਨੁਸਾਰ ਕਰ ਰਿਹਾ ਵਾਂ। ਇਹ ਸ਼ਬਦ ਜਿਹੜਾ ਵਾ ਇਹਨਾਂ ਨੇ ਤਾਂ ਲਿਖ ਕੇ ਪਾਇਆ, ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰ ਉਤਾਰੇ। ਇਹਨਾਂ ਦਾ ਕਹਿਣ ਦਾ ਮਤਲਬ ਵੀ ਬਾਣੀ ਕਹਿੰਦੀ ਪਈ ਹੈ, ਦੇਖੋ ਜੀ ਬਾਣੀ ਤੇ ਪਸ਼ੂਆਂ ਨੂੰ ਤਾਰ ਦਿੰਦੀ ਆ, ਵੀ ਤਾਂ ਮੈਂ ਜਿਹੜੀ ਬਾਣੀ ਆ ਉਹ ਆਪਣੇ ਘੋੜੇ ਦੀ ਅੰਤਮ ਅਰਦਾਸ ਤਾਂ ਕਰਵਾ ਰਿਹਾ ਵਾਂ ਵੀ ਮੈਂ ਉਹਨੂੰ ਬਾਣੀ ਪੜ੍ਹੀ ਜਾਊਗੀ ਉਹਦੇ ਮਤਲਬ ਕੀ ਆ ਪਾਰ ਉਤਾਰੇ ਵਾਸਤੇ। ਹੈਰਾਨੀ ਵਾਲੀ ਗੱਲ ਹੈ, ਅਸੀਂ ਆਪ ਪ੍ਰਚਾਰਕ ਹੋਈਏ ਤੇ ਸਾਨੂੰ ਪਤਾ ਹੀ ਨਾ ਹੋਵੇ ਵੀ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਸ ਚੀਜ਼ ਨੂੰ ਤਾਰਨ ਦੀ ਗੱਲ ਕੀਤੀ ਆ, ਉਹ ਇੱਕ ਇਨਸਾਨ ਦੀ ਬਿਰਤੀ ਆ। ਪਸ਼ੂ ਪ੍ਰੇਤਾਂ ਦੀ ਗੱਲ ਨਹੀਂ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਦੇ ਵਿੱਚ। ਤੇ ਜੇ ਤੁਹਾਡੇ ਮੁਤਾਬਕ ਪਸ਼ੂ ਤਰ ਜਾਂਦੇ ਆ ਬਾਣੀ ਸੁਣ ਕੇ, ਤੇ ਫਿਰ ਮੈਂ ਕਹਿੰਦਾ ਵੀ ਬਹੁਤ ਆਪਾਂ ਇਨਸਾਨਾਂ ਨੂੰ ਤਾਰ ਲਿਆ, ਬੰਦਿਆਂ ਨੂੰ ਬੜਾ ਤਾਰ ਲਿਆ। ਥਾਂ ਥਾਂ ਤੇ ਸਮਾਗਮ, ਗੁਰਮਤਿ ਸਮਾਗਮ, ਢਾਡੀ ਦਰਬਾਰ ਹੁੰਦੇ ਪਏ ਆ, ਕਥਾ ਵਿਚਾਰ ਹੁੰਦੀ ਪਈ ਆ ਬੰਦਿਆਂ ਨੂੰ ਤਾਰਨ ਵਾਸਤੇ, ਮਨੁੱਖ ਮਾਤਰ ਨੂੰ ਤਾਰਨ ਵਾਸਤੇ। ਵੱਡੇ ਵੱਡੇ ਦੀਵਾਨ ਲਾਏ ਜਾਂਦੇ, ਉਹਦੇ ਵਿੱਚ ਦੱਸਿਆ ਜਾਂਦਾ ਵੀ ਆਪਾਂ ਸਚਿਆਰੇ ਕਿਵੇਂ ਬਣਨਾ ਵਾ, ਗੁਰੂ ਦੇ ਨਜ਼ਦੀਕ ਕਿਵੇਂ ਹੋਣਾ ਵਾ, ਆਪਾਂ ਆਹ ਮਾੜੇ ਕੰਮਾਂ ਨੂੰ ਕਿਵੇਂ ਛੱਡਣਾ ਵਾ। ਮੈਂ ਕਹਿੰਦਾ ਹੁਣ ਆਪਾਂ ਨੂੰ ਥੋੜਾ ਜਿਹਾ ਇਸ ਬੰਨੋਂ ਹਟ ਕੇ ਦੀਵਾਨ ਲਾਉਣੇ ਚਾਹੀਦੇ ਆ ਜਿੱਥੇ ਲੋਕੀ ਆਪਣੀਆਂ ਮੱਝਾਂ ਗਾਵਾਂ ਨੂੰ ਲੈ ਕੇ ਆਉਣ, ਜਿੱਥੇ ਲੋਕੀ ਘੋੜਿਆਂ ਨੂੰ ਲੈ ਕੇ ਆਉਣ, ਜਿੱਥੇ ਲੋਕੀ ਆਪਣੇ ਪਾਲਤੂ ਜਾਨਵਰਾਂ ਨੂੰ ਲੈ ਕੇ ਆਉਣ। ਲੋਕੀ ਕਬੂਤਰ ਵੀ ਪਾਲਦੇ ਆ ਜੀ, ਕਬੂਤਰਾਂ ਨਾਲ ਬੜਾ ਪਿਆਰ ਕਰਦੇ ਆ ਲੋਕੀ। ਤੋਤੇ ਵੀ ਲੋਕੀ ਪਾਲਦੇ ਆ, ਤੋਤਿਆਂ ਨਾਲ ਬੜਾ ਪਿਆਰ ਕਰਦੇ ਆ। ਘਰਾਂ ਦੇ ਵਿੱਚ ਲੋਕਾਂ ਨੇ ਖਰਗੋਸ਼ ਰੱਖੇ ਹੋਏ ਆ, ਉਹਨਾਂ ਨਾਲ ਵੀ ਲੋਕੀ ਬੜਾ ਪਿਆਰ ਕਰਦੇ ਆ ਜੀ। ਤਰ੍ਹਾਂ ਤਰ੍ਹਾਂ ਦੇ ਜਾਨਵਰ, ਚਿੜੀਆਂ ਤੱਕ ਵੀ ਲੋਕਾਂ ਨੇ ਘਰਾਂ ਦੇ ਵਿੱਚ ਰੱਖੀਆਂ ਹੋਈਆਂ, ਬੜਾ ਪਿਆਰ ਕਰਦੇ। ਕੁੱਤੇ ਵੀ ਲੋਕਾਂ ਨੇ ਘਰਾਂ ਦੇ ਵਿੱਚ ਰੱਖੇ ਹੋਏ ਆ, ਬੜਾ ਪਿਆਰ ਕਰਦੇ ਆ। ਤੇ ਜੇ ਗੁਰਬਾਣੀ ਪਸ਼ੂਆਂ ਨੂੰ ਵੀ ਤਾਰਦੀ ਆ, ਪੰਛੀਆਂ ਨੂੰ ਵੀ ਤਾਰਦੀ ਆ, ਤੇ ਫਿਰ ਸਾਨੂੰ ਇਹੋ ਜਿਹੇ ਸਮਾਗਮ ਉਲੀਕਣੇ ਚਾਹੀਦੇ ਆ ਜਿੱਥੇ ਅਸੀਂ ਬਾਣੀ ਪੜ੍ਹ ਕੇ ਪਸ਼ੂਆਂ ਨੂੰ ਵੀ ਤਾਰੀਏ। ਫਿਰ ਹੋ ਸਕਦਾ ਕਿ ਅਸੀਂ ਬਾਣੀ ਪਸ਼ੂ ਨੂੰ ਪੜ੍ਹਾਈਏ ਤਾਂ ਸਿੱਧੇ ਰਸਤੇ ਉੱਤੇ ਪੈ ਜਾਵੇ? ਇਹ ਨਹੀਂ ਕਦੇ ਹੋ ਸਕਦਾ। ਜੇ ਤੁਹਾਡੇ ਮੁਤਾਬਕ ਹੋ ਸਕਦਾ, ਉਹ ਤੁਹਾਡੀ ਸੋਚ ਤੇ ਤੁਹਾਨੂੰ ਮੁਬਾਰਕ ਆ। ਪਰ ਜਿਹੜਾ ਸ਼ਬਦ ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਪਾਇਆ, ਤੁਸੀਂ ਇਹ ਨਾ ਕਹੋ ਕਿ ਤੁਸੀਂ ਉਹਦੇ ਨਾਲ ਇਹ ਸਾਬਤ ਕਰਨਾ ਚਾਹੁੰਦੇ ਆ ਕਿ ਮੈਂ ਜੋ ਕਰ ਰਿਹਾ ਉਹ ਸਹੀ ਆ। ਮੈਂ ਬੇਨਤੀ ਕਰਦਾ, ਜਿੱਥੇ ਗੱਲ ਗੁਰਮਤਿ ਦੀ ਆ ਜਾਵੇ, ਜਿੱਥੇ ਗੱਲ ਮਰਿਆਦਾ ਦੀ ਆ ਜਾਵੇ, ਉੱਥੇ ਆਕੜ ਛੱਡਣੀ ਚਾਹੀਦੀ ਆ, ਉੱਥੇ ਸਾਨੂੰ ਝੁਕਣਾ ਚਾਹੀਦਾ ਵਾ। ਤੇ ਮੱਝਾਂ ਨਾਲ ਵੀ ਲੋਕੀ ਬੜਾ ਪਿਆਰ ਕਰਦੇ, ਕਈਆਂ ਦੇ ਘਰ ਹੀ ਮੱਝਾਂ ਦੇ ਸਿਰ ਤੇ ਚੱਲਦਾ ਜੀ, ਠੀਕ ਹੈ ਨਾ ਜੀ? ਕਈਆਂ ਦਾ ਘਰ ਮੱਝਾਂ ਦੇ ਸਿਰ ਤੇ ਚੱਲਦਾ ਵਾ, ਤੇ ਫਿਰ ਉਹ ਜਦੋਂ ਉਹਦੀ ਮੱਝ ਮਰ ਜਾਵੇ, ਕੱਟਾ ਮਰ ਜਾਇਆ ਕਰੇ, ਸੁਖਮਨੀ ਸਾਹਿਬ ਕਰਾਓ ਜਾਂ ਅਖੰਡ ਪਾਠ ਕਰਾਓ, ਕਿਉਂ ਕਰਾਓ ਜੀ? ਅਸੀਂ ਇਹਨਾਂ ਨੂੰ ਹੁਣ ਇਹਨਾਂ ਦੀ ਮੁਕਤੀ ਕਰਾਉਣਾ ਚਾਹੁੰਦੇ ਆ ਜੀ। ਕਿਤੇ ਸੰਗਤ ਬੈਠੀ ਹੋਵੇ ਤੇ ਗੁਰੂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੋਵੇ ਨਾ, ਤੇ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਕੁੱਤੇ ਨੂੰ ਨਹੀਂ ਜਾਣ ਦਿੰਦੇ ਬਈ ਤੂੰ ਅੰਦਰ ਚਲਾ ਗਿਆ ਤੇ ਕੰਮ ਮਾੜਾ ਹੋ ਜਾਣਾ। ਤੇ ਮਾਫ ਕਰਿਓ, ਸਾਨੂੰ ਸਮਝਣਾ ਚਾਹੀਦਾ ਵਾ, ਇੱਥੇ ਗੱਲ ਇੱਥੇ ਪਸ਼ੂਆਂ ਦੀ ਗੱਲ ਨਹੀਂ ਕੀਤੀ ਗਈ। ਬਾਣੀ ਪਸ਼ੂਆਂ ਵਾਸਤੇ ਨਹੀਂ ਗੀ, ਬਾਣੀ ਬੰਦਿਆਂ ਵਾਸਤੇ ਆ। ਜਦੋਂ ਆਪਾਂ ਨਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੜ੍ਹਾਂਗੇ ਤੇ ਅਨੇਕਾਂ ਸ਼ਬਦ ਇਸ ਤਰ੍ਹਾਂ ਦੇ ਹੋਣਗੇ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਪਸ਼ੂ, ਪੰਛੀਆਂ, ਜਾਨਵਰਾਂ ਦੀ ਉਦਾਹਰਨ ਦੇ ਕੇ ਸਮਝਾਇਆ ਬੰਦੇ ਨੂੰ ਵੀ ਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੀ ਤੇਰੀ ਬਿਰਤੀ ਇਦਾਂ ਦੀ ਹੋ ਗਈ ਆ।
ਪਰ ਆਪਾਂ ਸਮਝਣਾ ਨਹੀਂ ਚਾਹੁੰਦੇ, ਆਪਾਂ ਤੇ ਆਪਣੀ ਜਿੱਦ ਫੜ ਕੇ ਬੈਠੇ ਹੋਏ ਆ ਵੀ ਅਸੀਂ ਤੇ ਇਸੇ ਤਰ੍ਹਾਂ ਹੀ ਕਰਾਂਗੇ, ਅਸੀਂ ਤੇ ਆਪਣੇ ਘੋੜੇ ਮਰੇ ਦੇ ਉੱਤੇ ਅਸੀਂ ਤੇ ਅਖੰਡ ਪਾਠ ਕਰਾਵਾਂਗੇ, ਅਸੀਂ ਤੇ ਇਹਦਾ ਪਾਰ ਉਤਾਰਾ ਕਰਾਵਾਂਗੇ ਗੁਰਬਾਣੀ ਕਰਵਾ ਕੇ। ਫਿਰ ਕੁੱਤਿਆਂ ਦੇ ਵੀ ਅਖੰਡ ਪਾਠ ਹੋਇਆ ਕਰਨਗੇ, ਕਿਉਂਕਿ ਕਈ ਆਪਣੇ ਕੁੱਤਿਆਂ ਨੂੰ ਬੜਾ ਪਿਆਰ ਕਰਦੇ ਆ। ਲੋਕੀ ਘਰ ਦੇ ਵਿੱਚ ਰੱਖੇ ਹੋਏ ਜਾਨਵਰਾਂ ਨੂੰ, ਭਾਵੇਂ ਮੱਝ ਹੋਵੇ ਗਾਂ ਹੋਵੇ, ਉਹਨੂੰ ਬੜਾ ਪਿਆਰ ਕਰਦੇ ਆ। ਫਿਰ ਗੱਲ ਰੁਕੂਗੀ ਨਹੀਂ। ਪੰਥ ਦੇ ਵਿੱਚ ਤੇ ਅੱਗੇ ਬੜੇ ਵਿਗਾੜ ਪਏ ਹੋਏ ਆ, ਆਪਾਂ ਕਿੱਧਰ ਨੂੰ ਤੁਰ ਪਏ? ਇੱਥੇ ਗੱਲ ਕੇਵਲ ਤੇ ਕੇਵਲ ਇੱਕ ਪਸ਼ੂ ਬਿਰਤੀ ਦੀ ਗੱਲ ਕੀਤੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਵੀ ਜਿਹਦੀ ਬਿਰਤੀ ਪਸ਼ੂਆਂ ਵਾਲੀ ਹੋ ਜਾਂਦੀ ਹੈ। ਜਿਵੇਂ ਆਪਾਂ ਸ਼ਬਦ ਪੜ੍ਹਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਵਿਚਾਰਾ ਕਰੇ ਦਿਨ ਰਾਤ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੀ ਮਨੁੱਖਾ ਦੇਹੀ ਮਿਲ ਗਈ ਆ, ਪਰ ਜਿਹੜੇ ਕੰਮ ਆ ਨਾ ਇਹਦੇ, ਉਹ ਪਸ਼ੂਆਂ ਵਾਲੇ ਹੀ ਆ, ਕੰਮ ਮਾੜੇ ਹੀ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੇ ਜਿਹੜੀ ਗੱਲ ਕੀਤੀ ਕੇਵਲ ਤੇ ਕੇਵਲ ਬਿਰਤੀ ਦੀ ਕੀਤੀ ਆ। ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿੱਡਾ ਸੁੰਦਰ ਜਿਹੜਾ ਬਚਨ ਆ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤਾ, ਜੇ ਕਿਸੇ ਨੂੰ ਭੁਲੇਖਾ ਪੈ ਜਾਵੇ ਤੇ। ਹਰ ਬਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਹੁਣ ਇਹਦਾ ਤੁਸੀਂ ਵਿਆਖਿਆ ਕੀ ਕਰੋਗੇ? ਹੁਣ ਗੱਲ ਤੇ ਇੱਥੇ ਵੀ ਸੱਪ ਦੀ ਹੋ ਰਹੀ ਹੈ, ਪਰ ਇੱਥੇ ਬਿਰਤੀ ਦੀ ਗੱਲ ਹੋ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਜਿਸ ਬੰਦੇ ਦੀ ਸੱਪ ਵਾਲੀ ਬਿਰਤੀ ਹੋ ਜਾਂਦੀ ਹੈ, ਉਹ ਕਿਸੇ ਨੂੰ ਮਾਫ ਨਹੀਂ ਕਰਦਾ। ਸੱਪ ਦਾ ਕੰਮ ਆ ਡੰਗਣਾ, ਤੇ ਜਿਹਦੀ ਬੰਦੇ ਦੀ ਸੱਪ ਵਾਲੀ ਬਿਰਤੀ ਹੋ ਜਾਂਦੀ ਆ, ਉਹ ਫਿਰ ਡੰਗਣੋਂ ਨਹੀਂ ਹਟਦਾ। ਪਰ ਜੇ ਕਿਤੇ ਉਹਨੂੰ ਸ਼ਬਦ ਦਾ ਗਿਆਨ ਹੋ ਜਾਵੇ ਤੇ ਗੁਰੂ ਦੀ ਕਿਰਪਾ ਸਦਕਾ ਜੇ ਉਹਨੂੰ ਚਾਨਣ ਹੋ ਜਾਵੇ ਗੁਰੂ ਦੇ ਸ਼ਬਦ ਦਾ, ਤੇ ਫਿਰ ਉਹਦੀ ਬਿਰਤੀ ਸਹੀ ਹੋ ਜਾਂਦੀ ਆ। ਉਹ ਬੰਦਾ ਫਿਰ ਸਚਿਆਰਾ ਬਣ ਜਾਂਦਾ ਵਾ, ਉਹ ਬੰਦਾ ਫਿਰ ਮਨੁੱਖ ਮਾਤਰ ਦਾ ਭਲਾ ਜਿਹੜਾ ਵਾ ਉਹ ਕਰਨਾ ਸ਼ੁਰੂ ਕਰ ਦਿੰਦਾ ਵਾ। ਹੁਣ ਜਦੋਂ ਆਪਾਂ ਬਾਣੀ ਪੜਾਂਗੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਾਂ ਦੀ ਉਦਾਹਰਨ ਵੀ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪਰ ਕਾਂ ਵਾਸਤੇ ਨਹੀਂ ਦਿੱਤੀ। ਕਾਂ ਦੀ ਉਦਾਹਰਨ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਬੰਦੇ ਨੂੰ ਸਮਝਾਇਆ ਵਾ। ਗਧੇ ਦੀ ਉਦਾਹਰਨ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਸਮਝਾਇਆ ਵੀ ਬੰਦਿਆ ਤੇਰੀ ਬਿਰਤੀ ਗਧੇ ਵਰਗੀ ਹੋ ਗਈ ਆ। ਉੱਥੇ ਗੱਲ ਬਿਰਤੀ ਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕੁੱਤੇ ਦੀ ਉਦਾਹਰਨ ਦੇ ਕੇ ਵੀ ਬੰਦੇ ਨੂੰ ਸਮਝਾਉਣ ਦਾ ਯਤਨ ਕੀਤਾ ਵੀ ਤੇਰੀ ਬਿਰਤੀ ਜਿਹੜੀ ਉਹ ਕੁੱਤੇ ਵਰਗੀ ਹੋ ਗਈ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਹਲਕਾਇਆ ਹੋਇਆ ਕੁੱਤੇ ਦੀ ਉਦਾਹਰਨ ਦੇ ਕੇ, ਹਲਕੇ ਹੋਏ ਕੁੱਤੇ ਦੀ ਉਦਾਹਰਨ ਦੇ ਕੇ ਵੀ ਮਨੁੱਖ ਮਾਤਰ ਨੂੰ ਸਮਝਾਉਣ ਦਾ ਯਤਨ ਕੀਤਾ ਵਾ। ਉੱਥੇ ਗੱਲ ਬਿਰਤੀ ਦੀ ਵੀ ਆ, ਕਈ ਵੀ ਇਨਸਾਨਾਂ ਦੀ ਬਿਰਤੀ ਹਲਕਿਆਂ ਕੁੱਤਿਆਂ ਵਰਗੀ ਹੋ ਜਾਂਦੀ ਆ। ਜਿਵੇਂ ਹਲਕਾ ਕੁੱਤਾ ਉਹ ਕਿਸੇ ਨੂੰ ਮਾਫ ਨਹੀਂ ਕਰਦਾ, ਉਹ ਘਰਦਿਆਂ ਨੂੰ ਵੱਢਣਾ ਸ਼ੁਰੂ ਕਰ ਦਿੰਦਾ। ਮੱਝ ਕਹਿੰਦੇ ਕਈਆਂ ਦੀ ਬਿਰਤੀ ਇਸ ਤਰ੍ਹਾਂ ਦੀ ਹੁੰਦੀ ਆ, ਉਹ ਆਪਣੇ ਭਰਾ ਨੂੰ ਵੀ ਮਾਰਦੇ ਆ, ਉਹ ਆਪਣੇ ਭੈਣਾਂ ਨੂੰ ਵੀ ਮਾਰਦੇ ਆ। ਹੋ ਰਿਹਾ ਸੰਸਾਰ ਦੇ ਵਿੱਚ ਅੱਜ ਬਈ ਹਲਕਿਆ ਕੁੱਤਾ ਜਿਹੜਾ ਹੁੰਦਾ ਨਾ, ਜਿਹਦੀ ਹਲਕਿਆਂ ਕੁੱਤਿਆਂ ਵਾਲੀ ਬਿਰਤੀ ਹੋ ਜਾਂਦੀ ਆ, ਉਹ ਆਪਣਾ ਪਰਾਇਆ ਨਹੀਂ ਦੇਖਦਾ ਫਿਰ।
ਉਹ ਆਪਣੇ ਭਰਾ ਦੀ ਜ਼ਮੀਨ ਵੀ ਦੱਬ ਲੈਂਦਾ, ਆਪਣੇ ਭਰਾ ਦਾ ਹੱਕ ਵੀ ਖਾ ਲੈਂਦਾ। ਉਹ ਫਿਰ ਦੇਖਦਾ ਨਹੀਂ ਕਿਸੇ ਨੂੰ ਵੱਢਣ ਲੱਗਾ ਵੀ ਮੈਂ ਕਿਹਨੂੰ ਵੱਢਣਾ, ਕਿਹਨੂੰ ਨਹੀਂ ਵੱਢਣਾ। ਬਸ ਇੱਥੇ ਬਿਰਤੀ ਦੀ ਗੱਲ ਆ, ਇਹ ਨਹੀਂ ਹੈਗਾ ਵੀ ਬੰਦਾ ਜਿਹੜਾ ਉਹ ਹਲਕਾ ਕੁੱਤਾ ਬਣ ਗਿਆ। ਇਹ ਤੇ ਸਮਝਾਉਣ ਦਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਯਤਨ ਕੀਤਾ ਵਾ। ਤੇ ਜਿਹੜੀ ਤੁਸੀਂ ਗੱਲ ਅੱਗੇ ਜਾ ਕੇ ਪਸ਼ੂ ਦੀ ਗੱਲ ਤੇ ਹੋ ਗਈ, ਹੁਣ ਪ੍ਰੇਤ ਦੀ ਗੱਲ ਨੇ ਕਹਿਣਾ ਵੀ ਪ੍ਰੇਤ ਦੀ ਗੱਲ ਵੀ ਕੀਤੀ ਆ। ਪ੍ਰੇਤ ਦਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ, ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ। ਮਹਾਰਾਜ ਕਹਿੰਦੇ ਕਈ ਬੰਦਿਆਂ ਦੇ ਉੱਤੇ ਮਾਇਆ ਐਡੀ ਹਾਵੀ ਹੋ ਗਈ, ਉਹ ਪ੍ਰੇਤ ਬਣ ਗਏ। ਕਿੱਦਾਂ ਪ੍ਰੇਤ ਬਣ ਗਏ ਜੀ? ਦਾਜ ਦੇ ਲੋਭੀ, ਇੰਨਾ ਲੋਭ ਅੰਦਰ ਜਾਗਿਆ ਕਿ ਉਹਨਾਂ ਨੇ ਧੀ ਵਾਲਿਆਂ ਦਾ ਖੂਨ ਨਿਚੋੜ ਕੇ ਪੀਤਾ। ਪ੍ਰੇਤਾਂ ਵੀ ਖੂਨ ਹੀ ਪੀਂਦੀਆਂ ਤੁਹਾਡੇ ਮੁਤਾਬਕ, ਆਮ ਸੁਣਨ ਦੇ ਵਿੱਚ ਮਿਲਦਾ ਨਾ, ਪ੍ਰੇਤ ਖੂਨ ਪੀ ਲੈਂਦੀ ਆ। ਮਹਾਰਾਜ ਕਹਿੰਦੇ ਇਹਦੀ ਬਿਰਤੀ ਪ੍ਰੇਤਾਂ ਵਾਲੀ ਹੋ ਗਈ ਆ। ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸ਼ਬਦ ਦਾ ਗਿਆਨ ਹੋ ਗਿਆ ਤੇ ਫਿਰ ਬੰਦੇ ਨੂੰ ਪ੍ਰੇਤਾਂ ਵਾਲੀ ਬਿਰਤੀ ਜਿਹੜੀ ਆ ਉਹ ਛੱਡ ਦਿੱਤੀ, ਉਹ ਸਹੀ ਹੋ ਗਿਆ, ਉਹ ਪ੍ਰਮਾਤਮਾ ਨਾਲ ਜੁੜ ਗਿਆ। ਫਿਰ ਉਹਦੇ ਅੰਦਰ ਜਿਹੜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਦਿੱਤੀ ਹੋਈ ਵਿਚਾਰ ਆ, ਉਹ ਉਹਦੇ ਅੰਦਰ ਘਰ ਕਰ ਗਈ। ਫਿਰ ਉਹ ਤੇ ਹੁਣ ਸਰਬੱਤ ਦਾ ਹੀ ਭਲਾ ਮੰਗਦਾ ਵਾ। ਐ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਵਾ। ਤੇ ਪਰ ਜਿਵੇਂ ਤੁਸੀਂ ਜ਼ੋਰ ਦੇ ਕੇ ਗੱਲ ਕਹਿ ਰਹੇ ਆ ਕਿ ਜੇ ਮੈਂ ਆਪਣਾ ਘੋੜੇ ਦੀ ਅੰਤਮ ਅਰਦਾਸ ਕਰ ਰਿਹਾ ਇਹਦੇ ਵਿੱਚ ਮਾੜਾ ਕੀ ਆ, ਤੁਸੀਂ ਕਰੋ, ਸਾਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ। ਪਰ ਗੁਰਬਾਣੀ ਦਾ ਸ਼ਬਦ ਜਿਹੜਾ ਤੁਸੀਂ ਆਪਣੇ ਫੇਸਬੁੱਕ ਖਾਤੇ ਦੇ ਉੱਪਰ ਪਾਇਆ ਵਾ, ਇਹਦੇ ਬਾਰੇ ਤੁਸੀਂ ਜ਼ਰੂਰ ਵਿਚਾਰ ਚਰਚਾ ਕਰਿਓ ਵੀ ਇਹ ਬਾਣੀ ਪਸ਼ੂਆਂ ਨੂੰ ਤਾਰਨ ਵਾਸਤੇ ਨਹੀਂ ਹੈਗੀ। ਪਸ਼ੂ ਸੁਣਦੇ ਨਹੀਂ, ਪਸ਼ੂ ਗਾਉਂਦੇ ਵੀ ਨਹੀਂ। ਜੇ ਤੁਹਾਡੇ ਮੁਤਾਬਕ ਪਸ਼ੂ ਗਾਉਂਦੇ ਆ ਤੇ ਫਿਰ ਹੋ ਸਕਦਾ ਜੀ ਤੁਸੀਂ ਸਹੀ ਹੋਵੋ, ਅਸੀਂ ਗਲਤ ਹੋਈਏ। ਬਸ ਹੁਣ ਆਪਾਂ ਗੱਲ ਕਰਾਂਗੇ ਪਾਹਣ ਪਾਰ ਉਤਾਰੇ, ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਪੱਥਰ ਵੀ ਤਾਰ ਦਿੱਤੇ। ਇਸ ਤਰ੍ਹਾਂ ਨਹੀਂ, ਇੱਥੇ ਵੀ ਆਪਾਂ ਇਹਨੂੰ ਇਸ ਤਰੀਕੇ ਨਾਲ ਸਮਝਾਂਗੇ, ਜਿਹੜੇ ਪੱਥਰ ਬਿਰਤੀ ਦੇ ਲੋਕ ਸੀਗੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਉਹਨਾਂ ਨੂੰ ਗਿਆਨ ਹੋ ਗਿਆ, ਜਦੋਂ ਉਹਨਾਂ ਨੇ ਗੁਰੂ ਦੀ ਮੱਤ ਲੈ ਲਈ, ਉਹ ਬੰਦਿਆਂ ਨੇ ਵੀ ਮਾੜੇ ਕੰਮ ਛੱਡ ਦਿੱਤੇ ਤੇ ਉਹ ਵੀ ਬੰਦੇ ਜਿਹੜੇ ਤਰ ਗਏ ਆ। ਹੁਣ ਪੱਥਰ ਦੀ ਬਿਰਤੀ ਵਾਲੇ ਜਿਹੜੇ ਲੋਕ ਆ, ਜਦੋਂ ਉਹਨਾਂ ਦੀ ਆਪਾਂ ਉਦਾਹਰਨ ਲੈਂਦੇ ਤੇ ਇਤਿਹਾਸ ਦੇ ਵਿੱਚੋਂ ਅਨੇਕਾਂ ਉਦਾਹਰਨਾਂ ਮਿਲ ਜਾਂਦੀਆਂ, ਪਰ ਮੈਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਇਤਿਹਾਸ ਦੇ ਵਿੱਚੋਂ ਦੋ ਤਿੰਨ ਉਦਾਹਰਨਾਂ ਤੁਹਾਡੇ ਸਾਹਮਣੇ ਪੇਸ਼ ਕਰਨੀਆਂ, ਜਿਹੜੇ ਬੰਦੇ ਅਸਲ ਦੇ ਵਿੱਚ ਪੱਥਰ ਦੀ ਬਿਰਤੀ ਵਾਲੇ ਹੋ ਚੁੱਕੇ ਸੀਗੇ। ਸਭ ਤੋਂ ਪਹਿਲੀ ਉਦਾਹਰਨ ਮੇਰੇ ਸਾਹਮਣੇ ਆ ਜਾਂਦੀ ਕੌਡਾ ਰਾਖਸ਼। ਕਿੱਡੀ ਪੱਥਰ ਦੀ ਬਿਰਤੀ ਹੋਊਗੀ ਜਿਹੜਾ ਇਨਸਾਨਾਂ ਨੂੰ ਮਾਰਦਾ ਸੀ ਤੇ ਖਾ ਜਾਂਦਾ ਸੀਗਾ। ਪਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗਏ, ਉਹਨਾਂ ਨੇ ਵਿਚਾਰ ਕੀਤੀ ਜਾਂ ਉਹਨਾਂ ਨੇ ਸਮਝਾਇਆ, ਤੇ ਜਦੋਂ ਉਹਨੇ ਗੁਰੂ ਦੀ ਮੱਤ ਲੈ ਲਈ ਤੇ ਫਿਰ ਉਹ ਪੱਥਰ ਬਿਰਤੀ ਵਾਲਾ ਜਿਹੜਾ ਕੌਡਾ ਰਾਖਸ਼ ਆ, ਉਹ ਰਾਖਸ਼ ਨਹੀਂ ਸੀਗਾ, ਉਹਦੇ ਸਿਰ ਤੇ ਕੋਈ ਸਿੰਗ ਨਹੀਂ ਸੀ ਜਿੱਦਾਂ ਸਾਨੂੰ ਫੋਟੋ ਦੇ ਵਿੱਚ ਦਿਖਾਇਆ ਜਾਂਦਾ। ਬਸ ਉਹ ਬੰਦਿਆਂ ਨੂੰ ਪਤਾ ਹੀ ਨਹੀਂ ਸੀਗਾ, ਉਹ ਬੰਦੇ ਨੂੰ ਮਾਰ ਕੇ ਖਾ ਜਾਂਦੇ ਸੀਗੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਫਿਰ ਉਹ ਸਿੱਖ ਬਣ ਗਿਆ। ਜਿਹੜੀ ਪੱਥਰ ਵਾਲੀ ਬਿਰਤੀ ਸੀਗੀ ਉਹ ਛੱਡ ਦਿੱਤੀ ਤੇ ਉਹਦੇ ਅੰਦਰ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਗੁਣਾਂ ਦਾ ਪ੍ਰਕਾਸ਼ ਹੋ ਗਿਆ। ਫਿਰ ਜਦੋਂ ਆਪਾਂ ਦੂਸਰੀ ਪੱਥਰ ਵਾਲੀ ਬਿਰਤੀ ਦੀ ਗੱਲ ਕਰਦੇ ਆ ਨਾ, ਤੇ ਉਹ ਸੱਜਣ ਠੱਗ ਦੀ ਉਦਾਹਰਨ ਜਿਹੜੀ ਆ ਸਾਡੇ ਸਾਹਮਣੇ ਆ ਜਾਂਦੀ ਆ, ਜਿਹਨੇ ਇੱਕ ਸਰਾਂ ਬਣਾਈ ਸੀਗੀ ਤੇ ਆਪਣੀ ਸਰਾਂ ਦੇ ਵਿੱਚ ਜਿਹੜੇ ਉਹ ਕੋਲ ਲੋਕ ਆ ਕੇ ਠਹਿਰਦੇ ਸੀਗੇ, ਉਹਨਾਂ ਨੂੰ ਮਾਰ ਦਿੰਦਾ ਸੀਗਾ ਰਾਤ ਨੂੰ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉੱਥੇ ਗਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸੱਜਣ ਠੱਗ ਨੂੰ ਸ਼ਬਦ ਦੇ ਦੁਆਰਾ ਸਮਝਾਇਆ ਵੀ ਤੇਰਾ ਨਾਂ ਤੇ ਸੱਜਣ ਆ, ਤੇ ਪਰ ਤੂੰ ਸੱਜਣ ਬਣ ਕੇ ਲੋਕਾਂ ਨੂੰ ਲੁੱਟਦਾ ਵਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਬਦ ਜਿਹੜਾ ਉਚਾਰਿਆ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਇਹ ਸਾਰਾ ਸ਼ਬਦ ਜਦੋਂ ਸੱਜਣ ਨੇ ਸੁਣਿਆ ਤੇ ਅੰਦਰਲੇ ਪਾਪ ਜਿਹੜੇ ਉਹਦੇ ਕੰਮੇ, ਤੇ ਉਹਨੇ ਗੁਰੂ ਪਾਤਸ਼ਾਹ ਮਹਾਰਾਜ ਦੇ ਸ਼ਬਦ ਦੇ ਨਾਲ ਆਪਣੀ ਬਿਰਤੀ ਜੋੜ ਲਈ। ਆਪਾਂ ਕਹਿ ਸਕਦੇ ਗੁਰੂ ਦਾ ਸ਼ਬਦ ਸੁਣ ਕੇ ਉਹਦੀ ਪੱਥਰ ਵਰਗੀ ਜਿਹੜੀ ਬਿਰਤੀ ਸੀਗੀ ਨਾ, ਆਪਾਂ ਕਹਿ ਲਈਏ ਵੀ ਸੱਜਣ ਠੱਗ ਦੀ ਵੀ ਜਿਹੜੀ ਬਿਰਤੀ ਆ ਪੱਥਰ ਵਾਲੀ, ਸਤਿਗੁਰੂ ਸੱਚੇ ਪਾਤਸ਼ਾਹ ਨੇ ਬਦਲ ਦਿੱਤੀ, ਉਹ ਵਾਕਈ ਸੱਜਣ ਬਣ ਗਿਆ। ਹੁਣ ਉਹ ਕਿਸੇ ਨੂੰ ਲੁੱਟਦਾ ਨਹੀਂ, ਕਿਸੇ ਨੂੰ ਮਾਰਦਾ ਨਹੀਂ। ਹੁਣ ਉਹ ਕੇਵਲ ਤੇ ਕੇਵਲ ਜਦੋਂ ਦੀ ਉਹਨੂੰ ਗੁਰੂ ਦੇ ਸ਼ਬਦ ਦੀ ਸੋਝੀ ਹੋਈ ਆ, ਉਹ ਲੋਕਾਂ ਦੀ ਸੇਵਾ ਕਰਦਾ ਵਾ। ਇਸ ਤਰ੍ਹਾਂ ਦੀਆਂ ਅਨੇਕ ਉਦਾਹਰਨਾਂ ਵਾ, ਜਿਹੜੇ ਪੱਥਰ ਬਿਰਤੀ ਵਾਲੇ ਇਨਸਾਨ ਸੀਗੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਦੀ ਬਿਰਤੀ ਬਦਲ ਦਿੱਤੀ ਸ਼ਬਦ ਦੇ ਦੁਆਰਾ, ਉਹਨਾਂ ਨੂੰ ਸਮਝਾਇਆ ਤੇ ਜਿਹੜੇ ਸਮਝ ਗਏ ਉਹਨਾਂ ਦੀ ਸੁਰਤ ਟਿਕਾਣੇ ਆ ਗਈ, ਉਹ ਗੁਰੂ ਪਾਤਸ਼ਾਹ ਦੇ ਸਿੱਖ ਬਣ ਗਏ। ਮਲਕ ਭਾਗੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਮਝਾਇਆ ਵੀ ਜਿਹੜੇ ਤੂੰ ਪਕਵਾਨ ਜਿਹੜਾ ਪਕਾਏ ਆ ਜਾਂ ਤੂੰ ਲੰਗਰ ਲਾਇਆ ਵਾ, ਇਹ ਤੇ ਲੋਕਾਂ ਦਾ ਖੂਨ ਨਿਚੋੜ ਕੇ, ਤੈਨੂੰ ਤਰਸ ਨਹੀਂ ਕਿਸੇ ਦੇ ਉੱਤੇ, ਉਹਨਾਂ ਦਾ ਖੂਨ ਨਿਚੋੜ ਕੇ ਤੂੰ ਆ ਜਿਹੜੇ ਪਕਵਾਨ ਆ ਤੂੰ ਲੰਗਰ ਲਾਏ ਆ, ਅਸੀਂ ਨਹੀਂ ਛਕਦੇ ਇਹੋ ਜਿਹਾ ਪਕਵਾਨ, ਅਸੀਂ ਨਹੀਂ ਛਕਦੇ ਇਹੋ ਜਿਹਾ ਲੰਗਰ। ਤੇ ਭਾਈ ਲਾਲੋ ਦੇ ਘਰ ਦੇ ਵਿੱਚ ਜਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕੋਧਰੇ ਦੀ ਰੋਟੀ ਜਿਹੜੀ ਆ ਉਹ ਛਕੀ ਤੇ ਗਿਆਨ ਹੋ ਗਿਆ। ਫਿਰ ਜਿਹੜਾ ਮਲਕ ਭਾਗੋ ਸੀਗਾ, ਸ਼ਬਦ ਸਤਿਗੁਰੂ ਸੱਚੇ ਪਾਤਸ਼ਾਹ ਦਾ ਜਦੋਂ ਹਿਰਦੇ ਦੇ ਵਿੱਚ ਚੋਟ ਕਰ ਗਿਆ ਤੇ ਉਹਨੇ ਜਿਹੜੀ ਪੱਥਰ ਵਾਲੀ ਬਿਰਤੀ ਸੀਗੀ, ਜਿਹੜੀ ਲੋਕਾਂ ਦੇ ਉੱਤੇ ਤਰਸ ਨਹੀਂ ਸੀ ਕਰਦਾ, ਆਪਾਂ ਕਹਿ ਦਿੰਦੇ ਪੱਥਰ ਵਰਗਾ ਹੋ ਗਿਆ, ਕਿਸੇ ਤੇ ਤਰਸ ਨਹੀਂ ਕਰਦਾ, ਇਹ ਤੇ ਬੰਦਾ ਪੱਥਰ ਆ। ਉੱਥੇ ਬੰਦਾ ਪੱਥਰ ਥੋੜੀ ਹੋ ਜਾਂਦਾ, ਕਿਤੇ ਪੱਥਰ ਵਰਗੀ ਬਿਰਤੀ ਆ। ਇੱਥੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਹੜੀ ਗੱਲ ਕੀਤੀ, ਪਾਹਣ ਪਾਰ ਉਤਾਰੇ, ਪੱਥਰ ਦੀ ਬਿਰਤੀ ਵਾਲੇ ਲੋਕ ਤਰ ਗਏ ਜਦੋਂ ਉਹਨਾਂ ਦੇ ਉੱਤੇ ਗੁਰੂ ਦੀ ਕਿਰਪਾ ਹੋ ਗਈ, ਜਦੋਂ ਉਹਨਾਂ ਨੂੰ ਗੁਰੂ ਦੇ ਸ਼ਬਦ ਦਾ ਗਿਆਨ ਹੋ ਗਿਆ। ਇਹਨੂੰ ਸਮਝਣ ਦੀ ਲੋੜ ਆ।